ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਜੀ, ਤਿੰਨ ਤੁਹਾਨੂੰ ਜਾਨਵਰ ਦਿਖਾ ਦਿਆਂਗੇ, ਦੋ ਸੂਏ ਸਵਾਏ ਤੇ ਮਗਰ ਵੀ ਵੱਛੀਆਂ ਹਨਾ, ਵੱਛੀਆਂ ਵੀਰੇ।
ਹਾਂ ਬੱਚੀਆਂ ਬਈ ਬੱਚੀਆਂ।
ਤੇ ਇੱਕ ਤੁਹਾਨੂੰ ਗੱਭਣ ਬੈਠ ਦਿਖਾ ਦਿਆਂ, ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬੂਟੇ। ਵਧੀਆ ਬਾਈ ਵਧੀਆ।
ਪਹਿਲਾ ਨੰਬਰ ਬੋਲੋ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਜੀ।
ਪਿੰਡ ਜੀ?
ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲਾ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਆ, ਸੱਤ ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਹੂੰ ਓਕੇ ਜੀ। ਤੇ ਫਿਰ ਅੱਜ ਕਿੰਨੇ ਨਗ ਦਿਖਾ ਰਹੇ ਆ?
ਅੱਜ ਤਿੰਨ ਨਾਗਾ ਬਾਈ, ਦੋ ਤਾਂ ਹੁਣੀ ਸੂਈਆਂ ਬਸ, ਇੱਕ ਦੇ ਜੇਰ ਪੈ ਗਈ, ਇੱਕ ਬੱਸਾ ਪੰਜ ਕੁ ਮਿੰਟ ਹੀ ਹੋਇਆ ਸੂਈ ਨੂੰ, ਇੱਕ ਗੱਭਣਾ ਜੀ।
ਓਕੇ। ਹੂੰ ਤੇ ਇੱਕ ਗੱਭਣ ਹੈ। ਜਿਹੜੀ ਆਪਾਂ ਪਹਿਲੇ ਨੰਬਰ ਤੇ ਵੱਡੇ ਸਾਈਜ਼ ਦੀ ਵੈੜ ਦੇਖੀ ਜਾਂਦੇ ਆ, ਐਚ ਐਫ ਨਾਲ ਥੋੜਾ ਜਿਹਾ ਹਲਕਾ ਜਿਹਾ ਕ੍ਰਾਸ, ਵੱਧ ਤਾਂ ਐਚ ਐਫ ਹੀ ਆ, ਤੇ ਗਰਮੀ ਚੱਲਣ ਵਾਲੀ ਹੈ ਨਾ ਵੀਰੇ ਬੈੜ।
ਹਾਂ ਜੀ, ਚੱਲਣ ਵਾਲੀ ਜੀ ਪੂਰੀ ਫੁੱਲ ਗਰਮੀ।
ਤੇ ਕੀ ਦੇਤਾ ਇਹਨੇ ਵੀਰੇ?
ਇਹਨੇ ਬਈ ਬੱਚੀ ਦਿੱਤੀ ਆ, ਮਗਰ ਬੱਚੀ ਦਿੱਤੀ ਇਹਨੇ ਗਿਰ ਨਸਲ ਦੀ।
ਹੂੰ ਗਿਰ ਨਸਲ ਦੀ। ਓਕੇ ਜੀ, ਆਹ ਦੇਖੋ ਜੀ ਬੱਚੀ ਗਿਰ ਦੀ ਤੇ ਵੈੜ ਵੱਡੇ ਸਾਈਜ਼ ਦੀ ਹਨਾ।
ਹਾਂ ਲੈ ਕੰਨ ਕੁੰਨ ਦੇਖ ਬਈ, ਗਿਰ ਨਸਲ ਦੀ ਪਿਓਰ ਦਿੱਤੀ ਆ ਬੱਚੀ। ਹਾਂ ਬੱਚੀ ਵੀ ਦੇਖ ਬਈ ਕਿੱਡੀਆਂ ਨਾਲ ਪੰਦਰਾਂ ਦੀ ਬੱਚੀ ਹੁੰਦੀ ਆ।
ਖੋਲੋ। ਹੂੰ ਓਕੇ, ਕਿਸੇ ਨੇ ਸ਼ੌਂਕ ਨਾਲ ਚੰਗੇ ਗਿਰ ਦਾ ਟੀਕਾ ਭਰਾਇਆ ਵਾ।
ਸ਼ੌਂਕ ਨਾ ਬਈ। ਹਾਂ ਚੰਗਾ ਟੀਕਾ ਭਰਾਇਆ ਬਈ ਕਿਸੇ ਨੇ।
ਓਕੇ, ਖੋਲੋ ਫਿਰ ਵੈੜ ਨੂੰ ਤੋਰਾ ਕਰਾਂਗੇ ਚੈੱਕ। ਤੇ ਵੀਰੇ ਜੇਰ ਪਈ ਆ ਹਨਾ ਇਹਦੀ, ਆ ਪਈ ਆ।
ਜੇਰ ਆ ਪਈ ਆ ਵੀਰੇ ਸਾਰੀ ਕੰਪਲੀਟ।
ਓਕੇ, ਬੱਠਲ ਚ ਕੰਪਲੀਟ ਜੀ।
ਜੇਰ ਤਾਂ ਬੁੱਟੇ ਸਾਰਾ ਇਹਨੂੰ ਘਾਟਾ ਹੋਇਆ ਸੂਈ ਨੂੰ, ਬੱਚੀ ਖੜੀ ਨੂੰ ਹੋਣ ਲੱਗੀ, ਨਾਲ ਦੀ ਨਾਲ ਜੇਰ ਪੈ ਗਈ ਬੈਠ ਦੀ।
ਠੀਕ ਹੈ ਵੀਰੇ, ਠੀਕ ਹੈ ਜੀ। ਤੇ ਕਿੰਨਾ ਕੁ ਫਿਰ ਬੋਲਾ ਬੋਲਾ ਕੱਢਿਆ?
ਸਮੀ ਬੜੀ ਦੇਖ ਕਿੰਨੀ ਆ ਬਈ, ਫੁੱਲ ਆ ਬੋਲਾ ਬਈ ਪੰਜ ਕਿਲੋ ਕੱਢਿਆ।
ਬੋਲਾ ਕਿੰਨਾ ਕੱਢ? ਤੇ ਲੇਵਾ ਲੂਵਾ ਬੜਾ ਖਬਰਦਾਰ ਆ ਹਨਾ।
ਫਿਟਨੈਸ ਬਈ ਪੂਰਾ।
ਹੂੰ ਐ ਨੀ ਗੱਲ ਹੈਗੀ ਵੀ ਕਿਸੇ ਪਾਸੇ ਟੁੱਟਿਆ ਮਰਿਆ ਜਾ ਹੋਵੇ ਜਾਂ ਟੁੱਟੀ ਮਰੀ ਬੈੜ ਹੋਵੇ, ਪੂਰੀ ਫੁੱਲ ਜਾਨ ਵਾਲੀ ਹੈ ਜੀ।
ਹਾਂ
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਥਣਾ ਥੁਣਾ ਦੀ ਓਕੇ, ਤੇ ਥਣਾ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਕਰਾਵਾਂ ਚੈੱਕ। ਆਹ ਦੇਖੋ ਜੀ, ਤੇ ਥੱਲਿਓਂ ਤਾਂ ਨਹੀਂ ਬਾਈ ਕੋਈ ਨਿੰਦ ਸਕਦਾ ਹਨਾ।
ਬਾਈ ਨਾ ਚਵਾਈ ਨਹੀਂ ਨਿੰਦ ਸਕਦਾ ਬੂਟੇ, ਥਾਣ ਦੇਗਾ ਤੂੰ ਮੰਗਾ
ਚਲੋ ਆਹ ਦੇਖੋ ਵੀਰੋ, ਲੈ ਚਲੋ ਜੀ ਨੇੜੇ, ਠੀਕ ਹੈ, ਕੁਆਲਿਟੀ ਚੰਗੀ ਹੈ ਜੀ। ਆਹ ਦੇਖੋ ਜੀ, ਨਿਆਣਾ ਆਪਾਂ ਪਾ ਲਿਆ ਗਾ, ਕੋਈ ਚੱਕਰ ਹੀ ਨਹੀਂ, ਭਾਵੇਂ ਨਾ ਪਾਈ ਹਨਾ।
ਮਹਾ ਨਾ ਬਾਈ ਬਣਾ ਦੀ
ਹੂੰ ਉਹ ਨਹੀਂ ਕੋਈ ਗੱਲ ਹੈਗੀ, ਜਿਵੇਂ ਤੁਹਾਡੀ ਮਰਜ਼ੀ ਉਵੇਂ ਤੁਸੀਂ ਚੋ ਸਕਦੇ ਹੋ। ਫਿਰ ਕਿੰਨਾ ਦੁੱਧ ਬਾਈ ਕਹਿ ਕੇ ਦੇ ਦਿਆਂਗੇ ਆਪਾਂ ਇਹਦਾ?
ਦੁੱਧ ਬਈ ਬੂਟੇ ਦੇਖਾ, ਦੁੱਧ ਤਾਂ ਦੇਊਗੀ ਬੈਠ ਬਾਈ ਤੇਈ ਕਿਲੋ, ਵੀਹ ਕਿਲੋ ਕਹਿ ਕੇ ਲੈਣਾ ਆਪਾਂ
ਹੂੰ ਬਾਕੀ ਦਾ ਤਾਂ ਭਾਂਡਾ ਦੱਸਦਾ ਦੇਖ, ਬਾਕੀ ਤਾਂ ਚਮਕ ਦਮਕ ਇਹਦੀ ਦੱਸਦੀ ਆ ਹਨਾ।
ਫੁੱਲ ਬਾਈ, ਪੂਰੀ ਸਮੀ ਪਲੀ ਬੱਚੀ ਆ।
ਹੂੰ ਠੀਕ ਆ ਜੀ, ਚਮਕ ਦਮਕ ਫੁੱਲ, ਕੋਈ ਉਵੇਂ ਨਹੀਂ ਗੱਲ ਹੈਗੀ ਵੀ ਕਿਤੇ ਟੁੱਟੀ ਮਰੀ ਜੀ ਹੋਵੇ।
ਹਾਂ
ਤੇ ਗਰਮੀ ਵੀ ਉਸੇ ਬੈੜ ਨੇ ਝੱਲਣੀ ਹੁੰਦੀ ਹੈ ਜਿਹਦੇ ਵਿੱਚ ਜਾਨ ਜਾਂਦਾ।
ਬਾਈ ਜੇ ਜਾਨ ਹੋਊਗੀ
ਹਾਂ, ਜਾਨ ਜਾਂਦਾ ਇਹਨੇ ਗਰਮੀ ਝੱਲਣੀ ਹੈ ਜੀ। ਤੇ ਆਹ ਦੇਖੋ ਤੁਹਾਡੇ ਸਾਹਮਣੇ ਬੱਚਾ ਚੁੰਗੀ ਜਾਂਦਾ, ਕੋਈ ਵੀਡੀਓ ਨਹੀਂ ਆਪਾਂ ਰੋਕੀ ਪੌਜ ਕੀਤੀ। ਆਹ ਦੇਖੋ ਜੀ, ਓਕੇ ਜੀ, ਮਾਰੋ ਫਿਰ ਤਾਰ।
ਲੈ। ਹਾਂ ਬਾਈ
ਆਹ ਦੇਖੋ, ਤੇ ਥਣ ਬੜੇ ਕਿੱਲਿਆਂ ਨੂੰ ਗੜਤੇ ਹਨਾ ਜੀ।
ਥਾਣ ਦਿਖਾ ਦੇ। ਹਾਂ
ਆਹ ਦੇਖੋ, ਕੋਈ ਪਰਵਾਹ ਨਹੀਂ, ਬੈੜ ਨੂੰ ਭਾਵੇਂ ਥੱਲੇ ਤੁਰੇ ਫਿਰੋ।
ਲੈ ਬਾਈ ਚਵਾਈ ਦਿਖਾ ਦੇ।
ਆਹ ਦੇਖੋ ਜੀ, ਵੈਸੇ ਆਪਣੀ ਪਾਸ ਗੱਬੜ ਵੀ ਪੂਰੀ ਕਰੀ ਹੁੰਦੀ ਹੈ ਨਾ,
ਮੈਂ ਕਿਹਾ ਬਾਈ ਆਪਾਂ ਪੂਰੀ ਤਸੱਲੀ ਕਰਕੇ ਲਿਆਉਣੇ ਬੂਟੇ।
ਬਾਕੀ ਦਾ ਚੋ ਹੱਥੀ ਚੋ ਮਸ਼ੀਨੀ ਚੋ ਉਹ ਅਗਲੇ ਦੀ ਮਰਜ਼ੀ ਆ।
ਹਾਂ ਲੈ,
ਦੇਖੋ ਬੋਲਾ ਪਾਈ ਹੱਥ ਤੇ ਮਾੜਾ ਜਿਹਾ, ਆਹ ਦੇਖੋ। ਓਕੇ ਜੀ।
ਇਹਦਾ ਬੱਚੀ ਵੀ ਚੱਜ ਨਾਲ ਖੜੀ ਨਹੀਂ ਹੋਣ ਲੱਗੀ।
ਤੇ ਆਹ ਪਈ ਹੈ ਇਹਦੀ ਜੇਰ ਹਨਾ, ਤੇ ਥਣਾ ਥੁਣਾ ਦੀ ਪੂਰੀ ਸਾਫ, ਜਿਵੇਂ ਮਰਜ਼ੀ ਬਾਲਟੀ ਰੱਖਿਓ ਤੇ ਝੋਇਓ।
ਹਾਂ ਮੈਂ ਕਿਹਾ ਬਾਈ ਲੈ ਨਿਆਣਾ ਕੱਢ ਦਿੰਨੇ ਆਪਾਂ।
ਹੂੰ, ਨਹੀਂ ਕੋਈ ਗੱਲ ਹੀ ਨਹੀਂ ਇਹੀ ਜਿਹੀ ਯਾਰ। ਆਹ ਦੇਖੋ, ਨਿਆਣਾ ਦਾ ਆਪਾਂ ਤਾਂ ਪਾ ਕੇ ਦਿਖਾਤਾ ਨਾ, ਅਗਲਾ ਕਹਿੰਦਾ ਕੋਈ ਭੈਣ ਭਰਾ ਵੀ ਖਾਣੀ ਨਿਆਣਾ।
ਲੈ ਮੈਂ ਕਿਹਾ ਬਾਈ ਉਂਗਲ ਆ ਗਈ, ਸਵਾਦ ਆਉਂਦਾ ਚੋਣ ਦਾ।
ਧਾਰ ਇੱਕ ਉਂਗਲ ਵਰਗੀ ਚੀਜ਼ ਵਰਗੀ। ਹਾਂਜੀ। ਤੇ ਕਿੰਨੇ ਪੈਸੇ ਆ ਗਏ ਬਾਈ ਇਹਦੇ?
ਬੂਟੇ ਦੇਖ ਇਹੋ ਜਿਹਾ ਬਹਿਣਾ ਪਚਾਸੀ ਨੱਬੇ ਨੂੰ ਵੇਚੀਆਂ ਆਪਾਂ ਨਾ।
ਲੈਣ ਤੇ ਦੇਣ ਹੀ ਦੱਸ ਦਿਓ,
ਲੈਣ ਦੇਣ ਬਾਈ ਇਹਦਾ ਪਚੱਤਰ ਹਜ਼ਾਰ ਰੁਪਇਆ ਬਸ।
ਜਾਇਜ਼ ਰੇਟ ਆ ਤੇਰਾ ਜਮਾ ਹਨਾ।
ਹਾਂ
ਫੇਸ ਫੂਸ ਕਰੋ ਚੈੱਕ, ਇੱਕ ਨੰਬਰ ਕੁਆਲਿਟੀ
ਬਾਈ ਮੈਂ ਲੈਣ ਵਗ ਗਿਆ, ਡੂਢ ਲੱਖ ਦੀ ਮੈਂ ਆਉਂਦੀ ਆ ਬੂਟੇ।
ਚਾਰ ਚਪੇਰੇ ਦੀ ਚੰਗੀ ਹੈ ਜੀ। ਆ ਦੇਖੋ ਥਾਂ, ਠੀਕ ਹੈ ਜੀ।
ਇਹਨੇ ਮੈਂ ਦਾ ਕੰਮ ਕਰਨਾ ਗਰਮੀ ਗਰਮੀ। ਹਾਂ ਬਾਕੀ ਠੰਡੀ ਆ, ਕੋਈ ਐ ਨਹੀਂ ਹੈ, ਲੈ ਲੱਤ ਛੱਡ ਵਾਲੀ ਨਹੀਂ ਹੈ ਇਹ।
ਦੇਖੋ ਪੂਰਾ ਖਬਰਦਾਰ ਲੈ ਨਹੀਂ। ਓਕੇ ਜੀ।
ਲੈ
ਹੂੰ, ਠੀਕ ਹੈ ਵੀਰੇ, ਠੀਕ ਹੈ, ਓਕੇ, ਗਾਰੰਟੀ ਵਾਲੀ ਗੱਲ।
ਲੈ ਹਾਂ ਗਾਰੰਟੀ ਵਾਲੀ।
ਪਝੱਤਰ ਹਜ਼ਾਰ ਚ ਤੁਹਾਡਾ ਮਾਨਤਾਨ ਹੋਣਾ। ਹੁਣ ਆਪਾਂ ਗੱਲ ਕਰ ਲਈਏ ਦੋ ਨੰਬਰ ਦੀ।
ਇਹ ਬਾਈ ਗੱਬਣਾ ਬੂਟੇ ਜਰਸੀ ਆ ਗਈ।
ਜਰਸੀ ਆ ਗਈ ਹੈ ਨਾ ਇਹ, ਵੱਡੀ ਜਰਸੀ ਆ ਗਈ।
ਹਾਂ ਹਾਂ ਇਹਦਾ ਮੂੰਹ ਦਿਖਾ, ਟੂਆਟਾ ਦਿਖਾ ਦੇ।
ਹੁਣ ਖੋਲ ਲਓ ਇਹਨੂੰ, ਤੋਰਾ ਤਾਰਾ ਕਰਾਵਾਂਗੇ ਚੈੱਕ।
ਲੈ
ਆਹ ਦੇਖੋ, ਫੇਸ ਕਰੋ ਚੈੱਕ, ਇੱਕ ਨੰਬਰ। ਲੈ ਚਲੋ ਜੀ, ਛੋਟਾ ਛੋਟਾ ਕੰਨ ਆ। ਤੇ ਕਿੰਨੇ ਦਿਨ ਕੱਟ ਜੂ ਬਾਈ ਇਹ?
ਬਾਈ ਬਸ ਇਹ ਦੋ ਚਾਰ ਦਿਨ ਬਾਕੀ ਆ ਬੂਟੇ।
ਦੋ ਤੋਂ ਚਾਰ ਦਿਨ ਪੈਂਡਿੰਗ।
ਤੇ ਠੰਡੀ ਲੈ
ਕਿੰਨਾ ਦੁੱਧ ਦੁੱਧ ਫਿਰ ਕਿੰਨਾ ਕੱਢ ਦੂਗੀ?
ਲੈ ਦੁੱਧ ਬਾਈ ਵੀਹ ਕਿਲੋ ਆਰਾਮ ਨਾਲ ਲੈ।
ਆਹ ਦੇਖੋ ਵੀਹ ਕਿਲੋ। ਓਕੇ, ਲੈ ਚਲੋ ਜੀ। ਬਾਕੀ ਜਾਤ ਬਰੀਡ ਆ।
ਯਾਦ ਬਰੀਡ ਵਾਲੀ ਆ ਬਾਈ, ਕੁਆਲਿਟੀ ਵਾਲੀ ਆ।
ਹੂੰ, ਆਹ ਦੇਖੋ, ਕਰਿਓ ਚੈੱਕ। ਤੇ ਥਣਾ ਥੁਣਾ ਦੇ ਓਕੇ ਬਾਈ?
ਮੈਂ ਕਿਹਾ ਬਾਈ ਚਾਹੇ ਗਾਰੰਟੀ ਦੇ ਲੈ ਜਾ ਬੰਦਾ, ਥਾਣਾ ਦੀ ਦਾ ਹੋਰ ਦੱਸ ਹੱਥ ਵੀ ਨਾ ਲਾਵੇ।
ਕੀ ਡਿਮਾਂਡ ਆ ਗਈ?
ਮੁੜ ਦਾ ਇਹਦਾ ਕੁਛ ਕਰਾ ਲਾ ਬੂਟੇ, ਸੱਤਰ ਪਚੱਤਰ ਕੁਛ ਕਰਾ ਲਾ, ਛਿਆਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਚਾਰ ਦਿਨ।
ਕਿੰਨੇ ਦਿਨ ਬਾਕੀ? ਓਕੇ, ਸੀਲ ਠੰਡੀ ਫੁੱਲ।
ਮੈਂ ਕਿਹਾ ਬਾਹਲੀ ਬਾਈ ਲੈ ਲੈ ਢਿੱਲ ਢੁੱਲ ਦਿਖਾ ਦੇ ਬਾਈ ਲੈ, ਚਾਹੇ ਬੱਚਾ ਥੱਲੇ ਵੀ ਬੈਠੀ ਥੱਲੇ, ਚਾਹੇ ਬੱਚਾ ਥੱਲੇ ਬਹਿ ਜੇ ਲੈ
ਫੇਰ ਦਿਓ ਹੱਥ ਸਾਹ। ਦੇਖੋ ਜੀ, ਤੇ ਲੇਵਾ ਲੂਵਾ ਖਿੱਚ ਕੇ ਦਿਖਾਓ। ਵੱਧ ਛਿਆਹਠ ਹਜ਼ਾਰ ਚ। ਹੂੰ, ਆਹ ਦੇਖੋ ਲਓ, ਇਦੂ ਦਾ ਫਿਰ ਤਸੱਲੀ ਫੁੱਲ।
ਬਾਈ, ਰੱਬ ਦਾ ਨਾਂ ਹੀ ਇਹ ਤੋਂ ਬਾਅਦ ਤਾਂ।
ਠੀਕ ਆ ਵੀਰੇ। ਤੇ ਹੁਣ ਆਪਾਂ ਜਿਹੜੀ ਸਿੰਗਾਂ ਵਾਲੀ ਬੱਚੀ ਸੂਈ ਸਵਾਈ ਇਹਦੀ ਗੱਲ ਕਰ ਲਈਏ।
ਇਹ ਬਈ ਯਾਰ ਸ਼ਹਿਰ ਚ ਕ੍ਰਾਸ ਆ ਗਈ ਬੱਚੀ, ਯਾਰ ਸ਼ਹਿਰ ਆ ਪਿੱਛੇ।
ਤੇ ਬੱਚੀ ਆਇਰ ਬੱਚੀ ਆਇਰ ਸਾਹਿਬ ਦਿੱਤੀ ਆ।
ਹਾਂ
ਤੇ ਇੱਕ ਹੁਣੀ ਸੂ ਕੇ ਹਟੀ ਆ ਨਾ ਵੀਰੇ?
ਆ ਬਸ ਸੂ ਕੇ ਹੱਡੀ ਆ ਬਾਈ, ਜੇਰ ਦਾ ਲੜ ਵੀ ਚੱਲਿਆ ਪਿਆ।
ਲਿਆਓ ਇਹਨੂੰ। ਤੇ ਪਲੂਣ ਸੂਰੀ ਆ ਵੀਰੇ?
ਭਲੂਣ ਬਾਈ ਠੰਡੀ ਬਹੁਤ ਆ ਬੂਟੇ ਵੀ।
ਅੱਛਾ ਜੀ, ਲੈ ਓਕੇ ਆ ਜਾਵਾਂ।
ਮੈਂ ਕਿਹਾ ਬਾਈ ਲੈ ਲੈ
ਉਹੀ ਗੱਲ ਆ ਜਾਂਦੀ ਨਾ ਵੀ ਦੇਖ ਕੇ ਲਈ ਵੀ ਆ।
ਹਾਂ ਕੁਆਲਿਟੀ ਆਈ ਬਾਈ, ਆਪਾਂ ਗਰਮ ਦੁੱਧ ਤਾਂ ਲੈਂਦੇ ਹੀ ਨਹੀਂ ਆਪਾਂ।
ਠੀਕ ਹੈ ਜੀ, ਕਢਾ ਦਿਓ ਗੇੜਾ ਇੱਥੇ ਜੀ, ਕਢਾ ਦਿਓ ਫੋਨ। ਆਹ ਦੇਖੋ ਜੀ, ਤੇ ਸਾਈਜ਼ ਇਹਦਾ ਵੀ ਫੁੱਲ ਹਨਾ ਬਾਈ?
ਇਹਦਾ ਫੁੱਲ ਬਾਈ, ਆ ਜਾ ਆ ਜਾ ਆ ਜਾ।
ਕਿੰਨਾ ਦੁੱਧ ਦੇ ਦੂਗੀ ਫਿਰ?
ਦੁੱਧ ਬਾਈ ਬੂਟੇ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਪਾਈ ਜਾਣਾ ਨੇ।
ਆਇਓ ਤੁਸੀਂ, ਧਾਰਾ ਮਾਰ ਕੇ ਲੈ ਜਾਓ, ਪੱਕਾ ਹੀ ਦੇ ਦੇਣਾ ਬਾਈ।
ਠੰਡੀ ਦਾ ਬੂਟਾ ਯਾਰ ਲੈ।
ਇਹਨੇ ਕੀ ਕਹਿਣਾ, ਕਰਮ ਵਾਲੀ ਬਹੁਤ ਪਿਆਰੀ ਆ। ਆਹ ਦੇਖੋ ਜੀ, ਸੀਲ ਤਾਂ ਬਥੇਰੀ ਆ।
ਮੈਂ ਕਿਹਾ ਫੁੱਲ ਤੇ ਯਾਰ
ਓਕੇ ਬਸ ਵੀਰੇ।
ਲੋੜ ਨਹੀਂ ਜਿਹੜੀਆਂ ਧਾਰਾਂ ਮਾਰਨ ਦੀ, ਆਓ ਆ ਕੇ ਲੈ ਜਾਓ। ਤੇ ਬੱਚੀ ਆਪਾਂ ਰਾਹ ਦੇ ਵਿੱਚ ਖੜਾ ਕੇ ਧਾਰ ਮਾਰਤੀ ਹਨਾ।
ਹਾਂ ਨਹੀਂ, ਪਹਿਲਾਂ ਬੱਚੀਆਂ ਬਈ ਔਲੀ ਕਰੀ ਜਾਂਦੀਆਂ।
ਠੀਕ ਹੈ ਜੀ। ਐਰ ਸ਼ਹਿਰ ਚ ਆ ਗਈ ਜਿਵੇਂ ਸਿੰਘ ਕੋ ਕਹਿੰਦੀ ਤਾਂ
ਐ ਸ਼ਹਿਰ ਚ ਆ ਗਈ ਬਾਈ। ਬਾਈ ਮੈਂ ਕਿਹਾ ਕਿਹਾ ਡਿੱਕੂ ਮੜਾ ਮਾਰੀ ਹੱਥ ਪੁੱਤ, ਆ ਬੱਚੇ ਦਾ ਹੱਥ ਮਰਵਾ ਦਿੰਦੇ ਆਪਾਂ। ਲੈ ਹੱਥ ਮਾਰ ਦੇ ਪੁੱਤ, ਹੱਥ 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 ਲੈ।
ਠੀਕ ਲਾ ਦੇ।
ਆ ਬੱਚਾ ਬਹਿ ਗਿਆ ਲੈ। ਪਹਿਲਾਂ ਬੱਚੀ ਆ ਬਾਈ।
ਪਹਿਲਣ ਬੱਚੀ, ਪਲੂਣ ਬੱਚੀ, ਠੀਕ ਹੈ। ਤੇ ਕਿੰਨੇ ਪੈਸੇ ਆ ਬਾਈ ਇਹਦੇ?
ਬੂਟੇ ਦੇਖਾ ਪੰਜਾਹ ਨਹੀਂ ਕੋਈ ਪਚਵੰਜਾ ਨਹੀਂ, ਪਰ ਇੱਕ ਬੇਨਤੀ ਆ ਬਾਈ ਬਣੇ ਮੁੱਲ ਬਾਹਲਾ ਘਟਾਉਣ ਦਾ ਚੱਕਰਾਂ ਚ ਬੰਦੇ ਫੜਿਆ ਕਰਨ।
ਹੂੰ
ਛਿਆਲੀ ਹਜ਼ਾਰ ਜੁਮਾਨਦਾਨ ਕਰਦੇ ਨੇ।
ਜੋ ਮੈਂ ਜਾਇ ਰੇਟ ਆ। ਤੇ ਬਾਕੀ ਦਾ ਸ਼ਹਿਰ ਚ ਆ ਗਿਆ। ਦੇਖੋ ਜੀ, ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੈਣੀ, ਕੱਲਾ ਕੱਲਾ ਥਣ। ਤੇ ਆਪਾਂ ਵੀਡੀਓ ਬਣਾਉਂਦੇ ਬਣਾਉਂਦੇ ਰਾਹ 'ਚ ਵੀ ਧਾਰਾ ਮਾਰ ਕੇ ਦਿਖਾਤੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ ਬਾਈ ਹਾਂ,
ਬੱਚੀ ਫਿਰ ਸ਼ਹਿਰ ਬੜੀ ਪਿਆਰੀ ਦੇਤੀ ਹੈ ਨਾ।
ਬੱਚੀ ਹਾਂ ਬਾਈ, ਬੱਚੀ ਪਿਓਰ ਹੈ ਸ਼ਹਿਰ ਲੈ।
ਆਹ ਦੇਖੋ ਜੀ, ਕਿਸੇ ਨੇ ਟੀਕਾ ਚੰਗੇ, ਦੇਖੋ ਜੀ, ਕਰੋ ਕੁਆਲਿਟੀ ਚੈੱਕ ਬੱਚੀ ਦੀ।
ਠੀਕ ਆ, ਚੰਗਾ ਭਰਾ ਕਿਸੇ ਨੇ
ਛਿਆਲੀ ਹਜ਼ਾਰ 'ਚ ਤੁਹਾਡਾ ਮਾਨਤਾਨ ਹੋ ਜਾਣਾ, ਕੁਆਲਿਟੀ ਪੂਰੀ ਚੰਗੀ। ਇਹਦਾ ਪਝੱਤਰ ਹਜ਼ਾਰ 'ਚ ਤੁਹਾਡਾ ਮਾਨਤਾਨ ਹੋ ਜਾਣਾ, ਉਹਦਾ ਛਿਆਹਠ ਹਜ਼ਾਰ 'ਚ ਹੋ ਜਾਣਾ। ਇਹ ਤੁਹਾਨੂੰ ਘੱਟ ਤੋਂ ਘੱਟ ਹੀ ਵੀਹ ਤੋਂ ਪਲੱਸ ਦੁੱਧ ਦੇਣ ਵਾਲੀ ਵਹਿੜ ਹੈਗੀ।
ਆਰਾਮ ਨਾਲ ਬਾਈ।
ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਨੰਬਰ ਬਾਈ ਦਾ ਬੋਲੀ ਬਾਈ ਫਿਰ।
ਛਿਹੱਤਰ ਨੌ ਸੌ ਪੈਂਹਠ ਜੀ, ਜ਼ੀਰੋ ਉਨੱਤੀ ਪੱਚੀ।
ਪਿੰਡ ਜਿਉਂਦ ਜੀ, ਜ਼ਿਲ੍ਹੇ ਬਠਿੰਡੇ ਦੇ ਪਿੰਡ ਆ। ਧੰਨਵਾਦ ਜੀ।